ਹਲਕਾ ਜੰਡਿਆਲਾ ਗੁਰੂ ਅਧੀਨ ਪੈਂਦੇ ਪਿੰਡ ਵਡਾਲਾ ਜੋਹਲ ਦੀ ਗਰਾਊਂਡ ਵਿਖੇ ਅਮਰ ਸ਼ਹੀਦ ਧੰਨ ਧੰਨ ਬਾਬਾ ਜੀਵਨ ਸਿੰਘ ਜੀ ਸਰਬ ਸਾਂਝੀ ਸੇਵਾ ਸੁਸਾਇਟੀ ਪੰਜਾਬ ਵੱਲੋਂ ਭਾਈ ਮਨਜੀਤ ਸਿੰਘ, ਮੁੱਖ ਸੇਵਾਦਾਰ ਪਿੰਡ ਦੇਲਾਂਵਾਲਾ ਦੀ ਅਗਵਾਈ ਹੇਠ ਵਡਾਲਾ ਜੋਹਲ ਦੀ ਗਰਾਊਂਡ ਵਿਖੇ ਆਰਮੀ ਅਤੇ ਪੁਲਿਸ ਦੀ ਭਰਤੀ ਲਈ ਫਿਜ਼ੀਕਲ ਟ੍ਰੇਨਿੰਗ ਕੈਂਪ ਲਗਾਇਆ ਗਿਆ ਅਤੇ ਲੜਕੀਆਂ ਅਤੇ ਲੜਕਿਆਂ ਨੂੰ ਵੱਖ-ਵੱਖ ਗੇਮਾਂ, ਦੌੜਾਂ ਕਰਵਾਈਆਂ ਗਈਆਂ ਅਤੇ ਭਰਤੀ ਹੋਣ ਦੇ ਨਿਯਮਾਂ ਤੋਂ ਜਾਣੂ ਕਰਵਾਇਆ ਗਿਆ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹੋਇਆਂ ਹਰਵਿੰਦਰ ਸਿੰਘ ਫੌਜੀ ਪਿੰਡ ਨੰਗਲ ਦਿਆਲ ਨੇ ਆਖਿਆ ਕਿ ਸਾਡੇ ਪੰਜਾਬ ਦਾ ਛੇਵਾਂ ਦਰਿਆ ਨਸ਼ਿਆਂ ਦਾ ਚੱਲ ਰਿਹਾ, ਜਿਸ ਵਿੱਚ ਪੜ੍ਹੇ ਲਿਖੇ ਨੌਜਵਾਨ ਨੌਕਰੀਆਂ ਨਾ ਮਿਲਣ ਕਰਕੇ ਸ਼ਰੇਆਮ ਕੁੜੀਆਂ ਮੁੰਡੇ ਨਸ਼ੇ ਕਰ ਰਹੀਆਂ ਹਨ। ਉਹਨਾਂ ਨੇ ਸਮੂਹ ਪਿੰਡਾਂ ਦੀਆਂ ਕੁੜੀਆਂ ਅਤੇ ਮੁੰਡਿਆਂ ਨੂੰ ਅਪੀਲ ਕਰਦਿਆਂ ਆਖਿਆ ਕਿ ਨਸ਼ਿਆਂ ਨੂੰ ਛੱਡ ਕੇ ਉਹ ਗੇਮਾਂ ਵੱਲ ਧਿਆਨ ਦੇਣ ਅਤੇ ਆਪਣੇ ਪਿੰਡ ਦਾ ਅਤੇ ਮਾਤਾ ਪਿਤਾ ਦਾ ਨਾਮ ਰੋਸ਼ਨ ਕਰਨ। ਅਤੇ ਇਸ ਮੌਕੇ ਹਰਵਿੰਦਰ ਸਿੰਘ ਫੌਜੀ ਨੇ ਆਖਿਆ ਕਿ ਜਿਹੜਾ ਬੱਚਾ ਆਪਣੇ ਤਨੋਂ ਮਨੋਂ ਕੀ ਮਿਹਨਤ ਕਰੇਗਾ, ਉਹ ਟ੍ਰੇਨਿੰਗ ਕਰੇਗਾ, ਉਹ ਕਾਮਯਾਬ ਹੋ ਕੇ ਭਰਤੀ ਹੋਵੇਗਾ। ਇਸ ਮੌਕੇ ਸਾਬਕਾ ਸਰਪੰਚ ਹਰਜੀਤ ਸਿੰਘ ਵਡਾਲਾ ਜੋਹਲ, ਜਥੇਦਾਰ ਕਰਤਾਰ ਸਿੰਘ ਸਮੇਤ ਹੋਰ ਵੀ ਕਈ ਲੋਕ ਇਸ ਮੌਕੇ ਹਾਜ਼ਰ ਸਨ।
ਨਾਮ ਬਾਬੂ ਆਪਣਾ?
ਤਰਨਪ੍ਰੀਤ ਕੌਰ।
ਤੇ ਜੇ ਤੁਸੀਂ ਇਸੇ ਗਰਾਊਂਡ 'ਚ ਆਏ, ਕਿਸ ਸੰਬੰਧ 'ਚ ਆਏ ਜੀ?
ਇੱਥੇ ਜੀ ਅਸੀਂ ਆਪਣੇ ਟ੍ਰੇਨਿੰਗ ਵਾਸਤੇ ਆਏ ਹਾਂ ਕਿ ਅਸੀਂ ਵਧੀਆ ਆਪਣੇ ਕਰੀਅਰ ਬਣਾ ਸਕੀਏ, ਫਿਊਚਰ ਬਣਾ ਸਕੀਏ।
ਹਾਂਜੀ, ਤੇ ਕਿੱਦਾਂ ਦੀ ਟ੍ਰੇਨਿੰਗ ਲੱਗੀ?
ਬਹੁਤ ਵਧੀਆ ਟ੍ਰੇਨਿੰਗ ਚੱਲ ਰਹੀ ਹੈ ਸਾਡੀ।
ਹਾਂਜੀ।
ਭਾਈ ਹਰਵਿੰਦਰ ਸਿੰਘ ਜੀ ਸਾਨੂੰ ਬਹੁਤ ਵਧੀਆ ਟ੍ਰੇਨਿੰਗ ਦੇ ਰਹੇ ਨੇ ਕਿ ਸਾਨੂੰ ਅੱਗੇ ਬਹੁਤ ਜ਼ਿਆਦਾ ਮੋਟੀਵੇਟ ਵੀ ਕਰਦੇ ਨੇ।
ਹਾਂਜੀ, ਤੇ ਕਿੰਨੇ ਚਿਰ ਤੋਂ ਚੱਲ ਰਹੀ ਟ੍ਰੇਨਿੰਗ?
ਇਹ ਸਾਨੂੰ ਲਗਭਗ ਦੋ ਤਿੰਨ ਹਫ਼ਤੇ ਹੋ ਗਏ ਨੇ।
ਤੇ ਟ੍ਰੇਨਿੰਗ ਤੋਂ ਬਾਅਦ ਕੀ ਆਪਾਂ ਚਾਹੁੰਦੇ, ਕੀ ਬਣਨਾ ਚਾਹੁੰਦੇ?
ਅਸੀਂ ਤੇ ਸਾਡੀ ਟ੍ਰੇਨਿੰਗ ਚੱਲ ਰਹੀ ਹੈ ਆਰਮੀ ਦੀ, ਕਾਂਸਟੇਬਲ ਦੀ ਵੀ ਚੱਲਦੀ ਹੈ। ਜਿਨ੍ਹਾਂ ਜਿਨ੍ਹਾਂ ਦਾ ਜੋ ਜੋ ਵੀ ਜਿਹੜੇ ਵਾਲੀ ਲਾਈਨ ਵਿੱਚ ਜਾਣਾ ਹੈ, ਉਹਨਾਂ ਉਹਨਾਂ ਦੀ ਸਾਰੀ ਟ੍ਰੇਨਿੰਗ ਹੁੰਦੀ ਹੈ।
ਠੀਕ। ਆਉਣ ਵਾਲੀ ਪੀੜ੍ਹੀ ਜਿਹੜੀ ਹੈਗੀ ਆ, ਕੀ ਕਹਿਣਾ ਚਾਹੁੰਦੇ ਹੋ ਉਹਨਾਂ ਬਾਰੇ?
ਮੈਂ ਇਹੋ ਕਹਿਣਾ ਚਾਹੁੰਦੀ ਹਾਂ ਵੀ ਨਸ਼ਿਆਂ ਵੱਲ ਮਤਲਬ ਕਿ ਸਾਰੇ ਲਾਉਂਦੇ ਨੇ, ਪਰ ਕਈ ਕਈ ਚੰਗੀਆਂ ਸਲਾਹਾਂ ਕੋਈ ਕੋਈ ਦਿੰਦਾ ਹੈ ਵੀ ਨਸ਼ਿਆਂ ਨੂੰ ਛੱਡ ਕੇ ਸਾਰੇ ਗਰਾਊਂਡ ਵਿੱਚ ਆਉਣ, ਮਿਹਨਤ ਕਰਨ, ਆਪਣਾ ਕਰੀਅਰ ਬਣਾਉਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਹਰਵਿੰਦਰ ਸਿੰਘ ਫੌਜੀ, ਜਿਨ੍ਹਾਂ ਨੇ ਇੱਕ ਸੁਸਾਇਟੀ ਤਿਆਰ ਕੀਤੀ ਆ, ਧੰਨ ਬਾਬਾ ਜੀਵਨ ਸਿੰਘ ਸਰਬ ਸਾਂਝੀ ਸੇਵਾ ਸੁਸਾਇਟੀ ਪੰਜਾਬ, ਜਿਸ ਦੇ ਮੁੱਖ ਸੇਵਾਦਾਰ ਭਾਈ ਮਨਜੀਤ ਸਿੰਘ ਜੀ, ਦਾਸ ਇੰਚਾਰਜ ਪੱਖੋਂ ਦੇਖ ਰਹੇ ਸੁਸਾਇਟੀ ਨੂੰ, ਤੇ ਸਰਪੰਚ ਹਰਜੀਤ ਸਿੰਘ ਵਡਾਲਾ ਜੌਹਲ ਤੋਂ, ਜੋ ਸੁਸਾਇਟੀ ਦੇ ਨਾਲ ਸੇਵਾਵਾਂ ਨਿਭਾ ਰਹੇ ਆ। ਇੱਥੇ ਹੀ ਅਸੀਂ ਇੱਕ ਬੱਚਿਆਂ ਦਾ ਟ੍ਰੇਨਿੰਗ ਫਿਜ਼ੀਕਲ ਕੈਂਪ ਲਾਇਆ ਵਾ। ਜਿਨ੍ਹਾਂ ਬੱਚਿਆਂ ਨੇ ਪੁਲਿਸ ਦੇ, ਆਰਮੀ ਦੇ ਫਾਰਮ ਫਿਲ ਕੀਤੇ ਆ, ਉਹਨਾਂ ਬੱਚਿਆਂ ਨੂੰ ਅਸੀਂ ਫਿਜ਼ੀਕਲ ਦੀ training free of cost society ਵੱਲੋਂ ਇਹ ਮੁਹੱਈਆ ਕਰਵਾ ਰਹੇ ਹਾਂ। ਸੋ ਸਾਡਾ ਸਾਰੇ ਹੋਰ ਵੀ ਬੱਚਿਆਂ ਨੂੰ ਮੈਸੇਜ ਹੈ, ਨੌਜਵਾਨਾਂ ਨੂੰ, ਕਿ ਨਸ਼ਿਆਂ ਤੋਂ ਹਟ ਕੇ ਗਰਾਊਂਡਾਂ ਨਾਲ ਜੁੜੀਏ ਤੇ ਵੱਧ ਚੜ੍ਹ ਕੇ ਸਪੋਰਟਸ ਵਿੱਚ ਹਿੱਸਾ ਪਾਈਏ, ਤਾਂ ਜੋ ਅਸੀਂ ਸਰੀਰ ਪੱਖੋਂ ਤ- ਤਗੜੇ ਹੋ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।